ਮੇਰੇ ਦਾਨੀ ਸੱਜਣੋ, ਮੈਂ ਦਾਨੀ ਸੱਜਣ ਇਸ ਕਰਕੇ ਆਹਨਾ ਹੁੰਦਾ, ਜਦੋਂ ਤੁਸੀਂ ਲਾਇਕ ਜਾਂ ਸ਼ੇਅਰ ਜਾਂ ਕਮੈਂਟ ਕਰਦੇ ਨਾ, ਜਿਸ ਲਈ ਕਰਦੇ ਆ, ਤੁਸੀਂ ਉਹਨੂੰ 100 ਰੁਪਈਆ ਉਹਦੇ ਖਾਤੇ ਪਾ ਦਿੰਦੇ ਆ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਅਸੀਂ ਆਪਦੀ ਜੇਬ ਚੋਂ ਦਾਨ ਨਹੀਂ ਕਰ ਸਕਦੇ, ਪਰ ਅਸੀਂ ਉਂਗਲ ਨਾਲ ਤਾਂ ਦਾਨ ਕਰ ਸਕਦੇ ਨਾ। ਇਹ ਤਾਂ ਕਰਕੇ ਫੇਸਬੁੱਕ ਫੈਮਿਲੀ ਨਹੀਂ, ਇਹ ਦਾਨੀ ਸੱਜਣ ਆ। ਜਿਹੜੇ ਵੀ ਤੁਸੀਂ ਲਾਇਕ, ਸ਼ੇਅਰ, ਕਮੈਂਟ ਕਰਦੇ ਆ, ਤੁਸੀਂ ਦਾਨੀ ਸੱਜਣ ਆ। ਮੈਂ ਦਾਨੀ ਸੱਜਣਾ ਨਾਂ ਦਿੱਤਾ ਤੁਹਾਨੂੰ। ਮੇਰੇ ਦਾਨੀ ਸੱਜਣੋ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਡੂੰਘੀ ਵਿਚਾਰ ਆ ਇਹ, ਤੇ ਤੁਸੀਂ ਕਮੈਂਟਾਂ ਵਿੱਚ ਵੀ ਦੱਸਣਾ ਤੇ ਗਾਂਹ ਇਹਦਾ ਪ੍ਰਚਾਰ ਵੀ ਕਰਨਾ ਵੀ ਆਮ ਕਿਤੇ ਬੈਠੇ ਆਪਾਂ ਚਾਰ ਬੰਦੇ, ਉੱਥੇ ਵੀ ਗੱਲ ਕਰ ਲਿਆ ਕਰੋ। ਇਹ ਗੱਲ ਇਹ ਆ, ਮੈਂ ਭਗਵੰਤ ਮਾਨ ਸਾਡੇ ਪੂਜਨੀਕ ਸੀਐਮ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇੱਕ ਕਾਨੂੰਨ ਬਣਾਓ ਵੀ ਜੋ ਬੰਦਾ ਬਿਮਾਰ ਹੋ ਜਾਂਦਾ, ਹਸਪਤਾਲ ਵਿੱਚ ਉਹ ਦਾਖਲ ਹੋ ਜਾਂਦਾ, ਐਡਮਿਟ ਹੋ ਜਾਂਦਾ, ਉਹਦੇ ਨਾਲੇ ਤਾਂ ਘਰ ਵਾਲਿਆਂ ਦਾ ਬੰਦਾ ਨੁਕਸਾਨਿਆ ਜਾਂਦਾ, ਉਹਦੀ ਮੌਤ ਹੋ ਜਾਂਦੀ ਆ, ਨਾਲੇ ਉਹਨੂੰ ਧੱਕੇ ਨਾਲ ਬਿੱਲ ਪੇ ਕੀਤਾ ਜਾਂਦਾ। ਇੱਕ ਕਾਨੂੰਨ ਬਣਾ ਦਿਓ ਵੀ ਜਿਸ ਇਨਸਾਨ ਦਾ, ਮਤਲਬ ਵੀ ਘਰ ਵਾਲਿਆਂ ਦਾ ਬੰਦਾ ਐਕਸਪਾਇਰ ਹੋ ਜਾਂਦਾ, ਡੈੱਡ ਹੋ ਜਾਂਦਾ, ਮੌਤ ਹੋ ਜਾਂਦੀ ਉਹਦੀ, ਉਹਦਾ ਜਿੰਨਾ ਬਿੱਲ ਆ ਉਹ ਹਸਪਤਾਲ ਨੂੰ ਪੇ ਨਹੀਂ ਹੋਊਗਾ। ਠੀਕ ਆ ਜੀ। ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਮੌਤ ਦਰ ਘਟ ਜੂਗੀ, ਹਸਪਤਾਲ ਨੂੰ ਬੰਦੇ ਬਚਾਉਣ ਦਾ ਕੋਈ ਮਤਲਬ ਨਹੀਂ ਹੋਣਾ। ਵੇਖੋ, ਬਹੁਤ ਸਾਰੇ ਮੇਰੇ ਤੇ ਆਪਣਾ ਬੁਰੇ ਕਮੈਂਟ ਵੀ ਕਰਨਗੇ, ਕਰੀ ਜਾਣ ਦਿਓ। ਗੱਲ ਸੱਚੀ ਕਰੋ। ਸੱਚੀ ਗੱਲ ਕਰਨ ਤੇ ਤੁਹਾਨੂੰ ਦੁੱਖ ਵੀ, ਤਕਲੀਫਾਂ ਵੀ ਝੱਲਣੀਆਂ ਪੈਣਗੀਆਂ, ਤੁਹਾਡੇ ਤੇ ਪਰਚੇ ਵੀ ਹੋਣਗੇ, ਤੁਹਾਨੂੰ ਅੰਦਰ ਵੀ ਜਾਣਾ ਪੈ ਸਕਦਾ। ਠੀਕ ਹੈ ਜੀ। ਇਹਨਾਂ ਗੱਲਾਂ ਨੂੰ ਸਵੀਕਾਰ ਕਰਦੇ ਹੋਏ ਅਸੀਂ ਭਗਵੰਤ ਮਾਨ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਇੱਕ ਕਾਨੂੰਨ ਬਣਾਓ ਵੀ ਜਿਹੜਾ ਬੰਦਾ ਐਕਸਪਾਇਰ ਹੋ ਜਾਂਦਾ, ਉਹਦਾ ਕੋਈ ਬਿੱਲ ਨਹੀਂ। ਬਸ ਉਹਦਾ ਜੇ ਬਿੱਲ ਲੈਣਾ, ਉਹ ਸਰਕਾਰ ਨੂੰ ਐਪਲੀਕੇਸ਼ਨ ਦੇਣ ਹਸਪਤਾਲ ਵਾਲੇ, ਤੇ ਉਹਨਾਂ ਦੀ ਟੀਮ ਜਾਵੇ ਉੱਥੇ, ਉਹਦਾ ਉਹ ਨਿਰਣਾ ਕਰਕੇ ਜਿੰਨੀ ਉਹਦੀ ਬਣਦੀ ਪੇ ਆ, ਉਹ ਸਰਕਾਰ ਪੇ ਕਰੇ। ਆਹ 10 ਲੱਖ ਵਾਲਾ ਜਿਹੜਾ ਇਹਨਾਂ ਨੇ ਚਲਾਇਆ ਬੀਮੇ ਦਾ, ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ, ਸਰਕਾਰ ਦਾ ਤੁਹਾਡਾ, ਜਿਹੜਾ 10 ਲੱਖ ਵਾਲਾ ਤੁਸੀਂ ਚਲਾਇਆ। ਵੇਖੋ ਜੀ, ਜਿਹੜਾ ਕੋਈ ਚੰਗਾ ਕਦਮ ਚੱਕਦੀ ਸਰਕਾਰ, ਉਹਨੂੰ ਸਲਾਹੁਣਾ ਚਾਹੀਦਾ, ਐਪਰੀਸ਼ੀਏਟ ਕਰਨਾ ਚਾਹੀਦਾ। ਜੇ ਕੋਈ ਮਾੜਾ ਕੰਮ ਕਰਦੀ ਹੈ ਸਰਕਾਰ, ਵੈਸੇ ਸਰਕਾਰਾਂ ਮਾੜਾ ਕੰਮ ਨਹੀਂ ਕਰਦੀਆਂ ਹੁੰਦੀਆਂ, ਉਹ ਸੰਗਤਾਂ ਲਈ ਮਾੜਾ ਹੋ ਜਾਂਦਾ ਹੁੰਦਾ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਆ ਮੇਰੀ ਮਾਨ ਸਰਕਾਰ ਨੂੰ, ਮਾਨ ਸਾਹਿਬ ਨੂੰ, ਇੱਕ ਕਾਨੂੰਨ ਬਣਾਓ ਵੀ ਜਿਹੜਾ ਬੰਦਾ ਐਕਸਪਾਇਰ ਹੋ ਜਾਊ, ਪਹਿਲਾਂ ਤਾਂ ਗੱਲ ਕਰ ਹੀ ਲਈ ਆ, ਉਹਦਾ ਜਿਹੜਾ ਬਿੱਲ ਆ ਉਹ ਸਾਰਾ ਮਾਫ ਹੋਵੇ, ਹਸਪਤਾਲ ਉਹ ਤੋਂ ਬਿੱਲ ਨਹੀਂ ਲੈ ਸਕਦਾ। ਇਹ ਕਾਨੂੰਨ ਬਣਾ ਦਿਓ ਮਾਨ ਸਾਹਿਬ, ਤੁਹਾਡੀ ਬਹੁਤ ਬਹੁਤ ਮਤਲਬ ਵੀ ਸ਼ਲਾਘਾ ਹੋਊਗੀ। ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਆ, ਬਿਨਾਂ ਦੇਰੀ ਤੋਂ ਆ ਜਿਹੜਾ ਅਗਲਾ ਸੈਸ਼ਨ ਚੱਲਣਾ, ਤੁਸੀਂ ਉਹਨੂੰ ਮਤਲਬ ਵੀ ਕਾਨੂੰਨ ਲੈ ਕੇ ਆਓ ਵੀ ਹਸਪਤਾਲ ਵਿੱਚ ਬੰਦਾ ਜਿਹੜਾ ਡੈੱਡ ਹੋ ਜਾਂਦਾ, ਉਹਦਾ ਕੋਈ ਬਿੱਲ ਨਹੀਂ ਦੇਣਾ। ਨਾਲ ਤਾਂ ਅਗਲੇ ਦਾ ਬੰਦਾ ਜਹਾਨੋਂ ਚਲਿਆ ਜਾਂਦਾ, ਫਿਰ ਮਗਰੋਂ ਪਰੇਸ਼ਾਨੀ। ਕਈਆਂ ਦੇ ਤਾਂ 5-5 ਦਿਨ ਡੈੱਡ ਬੋਡੀ ਪਈ ਰਹਿੰਦੀ ਉੱਥੇ, ਡੈੱਡ ਬੋਡੀ ਨਹੀਂ ਦਿੰਦੇ। ਖਾਸ ਕਰਕੇ ਜਿਹੜੇ ਵੱਡੇ ਹਸਪੀਟਲ ਆ ਨਾ, ਉਹਨਾਂ ਨੂੰ ਨੱਥ ਪਾਓ ਮਾਨ ਸਾਹਿਬ, ਬਹੁਤ ਠੱਗੀ ਠੋਰੀ ਹੋਈ ਜਾਂਦੀ ਲੋਕਾਂ ਨਾਲ। ਗੁਰਫਤਿਹ ਜੀ, ਇੰਨੀ ਕੁ ਮੇਰੀ ਜਿਹੜੀ ਇਹ ਪ੍ਰਵਾਨ ਕਰਨੀ ਆ ਗੱਲਬਾਤ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਂ ਸ਼ੇਅਰ ਕਰਨ ਵਾਸਤੇ ਆਂਹਦਾ ਨਹੀਂ ਹੁੰਦਾ, ਪਰ ਇਹਨੂੰ ਕਰਿਆ ਕਰੋ ਸ਼ੇਅਰ। ਓਕੇ, ਗੁਰਫਤਿਹ ਜੀ।